ਪੰਜਾਬ police ਦੀ ਅੱਖ ਬਾਜ ਵਾਂਗ ਗਲਤ ਅਨਸਰਾਂ ਤੇ ਹਮੇਸ਼ਾ ਹੀ ਰਹਿੰਦੀ ਹੈ। ਬੀਤੇ ਦਿਨੀ pathankot ਪੁਲਿਸ ਨੇ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਅੱਠ ਵਿੱਚੋਂ ਸੱਤ ਦੋਸ਼ੀਆਂ ਨੂੰ ਕਰੀਬ ਛੇ ਘੰਟੇ ਵਿੱਚ ਗ੍ਰਿਫਤਾਰ ਕਰ ਸਫਲਤਾ ਹਾਸਲ ਕੀਤੀ। ਪ੍ਰੈਸ ਕਾਨਫਰੰਸ ਵਿੱਚ ਪੱਤਰਕਾਰਾਂ ਨਾਲ ਅਫਸਰਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਅੱਠਵੇਂ ਦੋਸ਼ੀ ਨੂੰ ਵੀ police ਜਲਦੀ ਗ੍ਰਿਫਤਾਰ ਕਰ ਲਵੇਗੀ। Report city live channel, Ludhiana.
ਕੱਲ ਸ਼ਾਮੀ ਅ, ਮੰਨਵਾਲ ਅ, ਕੋਠੇ ਪਿੰਡ ਦੇ ਵਿੱਚ ਇੱਕ ਸਨਸਨੀ ਖੇਜ਼ ਅ, ਕਤਲ ਹੋਇਆ। ਉੱਥੇ ਇੱਕ ਬੰਦਾ ਪੰਕਜ ਪੰਕੂ ਦਾ ਬੜੇ ਇਨੀਸ਼ੀਅਲੀ ਜਿਹੜੇ ਬੰਦੇ ਸ਼ਾਮਲ ਸੀਗੇ, ਦੇ ਵਰ ਅਨਆਇਡੈਂਟੀਫਾਈਡ, ਬਟ ਜਦੋਂ ਇਹ ਇਨਸੀਡੈਂਟ ਹੋਇਆ, immediately police took the cognizance of the incident and under the supervision of S P headquarter different teams were constituted. ਨਾਲ ਦੇ ਨਾਲ ਦਾ ਅਕਿਊਜ਼ਡ ਜਿਹੜੇ ਇਨਵੋਲਵ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ and F I R number forty four under section ਤਿੰਨ ਸੌ ਦੋ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਸ਼ਾਹਪੁਰ ਕੰਡੀ ਥਾਣੇ ਦੇ ਵਿੱਚ ਰਜਿਸਟਰ ਕੀਤਾ ਗਿਆ। ਉਸ ਤੋਂ ਬਾਅਦ ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ। ਇਹਦੇ ਵਿੱਚ ਜਿਹੜਾ D S P Dhar Kalan, D S P city, D S P D and D S P headquarter, they were leading these teams and ਇਹ ਜਿਹੜੇ ਇਹਦੇ ਵਿੱਚ ਦੋਸ਼ੀ ਸੀਗੇ, ਇਹਨਾਂ ਦੀ ਭਾਲ ਕਰਦੇ ਰਹੇ ਐਂਡ ਇਵੈਂਚੁਅਲੀ ਵਿਦਨ ਛੇ ਆਵਰਸ ਅੱਠਾਂ ਚੋਂ ਜਿਹੜੇ ਸੱਤ ਮੁਲਜ਼ਮ ਹੈ, ਉਹ ਵੱਖ-ਵੱਖ ਥਾਵਾਂ ਤੋਂ ਫੜੇ ਗਏ। ਤਾਂ ਇਹਦੇ ਵਿੱਚ ਜਿਹੜੇ ਬੰਦੇ ਅ, ਸੋਨੂ ਦਾਨਾ ਹੈ ਐਂਡ ਜਦੋਂ ਇਹਨੂੰ ਐਪਰੀਹੈਂਡ ਕਰ ਰਹੇ ਸੀਗੇ police ਪਾਰਟੀ, ਤਾਂ he tried to escape and during that time he injuries were inflicted, ਇਹਨੂੰ ਚੋਟ ਲੱਗੀ and as of now he is admitted into the hospital. ਇਸ ਤੋਂ ਇਲਾਵਾ ਇੱਕ ਰਾਹੁਲ ਉਰਫ ਕਾਕਾ ਹੈ, ਅਨਿਲ ਕੁਮਾਰ ਉਰਫ ਨਿੱਜਾ ਹੈ, ਰੋਹਿਤ ਅ, ਅ, ਹੈਗਾ, ਪਵਨ ਕੁਮਾਰ ਹੈ, ਰਣਜੀਤ ਸਿੰਘ ਹੈ, ਮਨਜੀਤ ਸਿੰਘ ਹੈ, ਸੰਜੂ ਉਰਫ ਬੁੰਡਾ ਕਰਕੇ ਹੈਗਾ ਬੰਦਾ। ਤਾਂ ਇਹ ਬੇਸਿਕਲੀ ਅੱਠ ਬੰਦੇ ਹੈ, ਅੱਠਾਂ ਚੋਂ ਸੱਤ ਅਸੀਂ ਆਲਰੇਡੀ ਗ੍ਰਿਫਤਾਰ ਕਰ ਚੁੱਕੇ ਨੇ। ਇਹ ਜਿਹੜੇ ਬੰਦੇ ਹੈ, ਇਹਦੇ ਵਿੱਚ ਜਿਹੜੇ ਅ, ਮੁਲਜ਼ਮ ਹੈਗੇ ਨੇ, ਉਹਨਾਂ ਚੋਂ ਜਿਹੜਾ ਵਿਨੋਦ ਕੁਮਾਰ ਉਰਫ ਸੋਨੂ ਦਾਨਾ ਹੈ, ਇਹਦੇ ਬਰਖਲਾਫ ਪਹਿਲਾਂ ਦੇ ਦੋ ਪਰਚੇ ਦਰਜ ਨੇ, ਦੋ ਹਜ਼ਾਰ ਉੱਨੀ ਦਾ ਇੱਕ, ਦੋ ਹਜ਼ਾਰ ਵੀਹ ਦਾ ਇੱਕ, ਤੇਈ ਚੌਵੀ ਦਾ ਇੱਕ ਪਰਚਾ ਇੱਕ ਐਕਸਾਈਜ਼ ਐਕਟ ਦਾ ਹੈ। ਇਸ ਤੋਂ ਇਲਾਵਾ ਰਾਹੁਲ ਉਰਫ ਕਾਕਾ, ਉਹਦੇ ਬਰਖਲਾਫ ਵੀ ਇੱਕ ਤਿੰਨ ਸੌ ਸੱਤ ਦਾ ਪੁਰਾਣਾ ਦਰਜਾ ਹੈ ਔਰ ਇੱਕ ਮਨਜੀਤ ਸਿੰਘ ਹੈ, ਇਹਦੇ ਬਰਖਲਾਫ ਵੀ ਪਰਚਾ ਦਰਜ ਹੈ। ਇਹਦੇ ਵਿੱਚ ਜਿਹੜੀ ਅ, ਵਜ੍ਹਾ ਰੰਜਿਸ਼ ਇਹ ਹੈ ਕਿ ਜਿਹੜਾ ਪੰਕਜ ਪੰਕੂ ਹੈ, ਜਿਹੜਾ ਜਿਹਦਾ ਕਤਲ ਹੋਇਆ ਕੱਲ, ਤਾਂ ਇਹ ਸਾਰੇ ਪਹਿਲੇ ਅ, ਮਤਲਬ ਨਾਲ ਸੀਗੇ ਐਂਡ ਪੁਰਾਣੇ ਕੁਝ ਕੇਸਾਂ ਦੇ ਵਿੱਚ ਇਹ ਸਹਿਦੋਸ਼ੀ ਵੀ ਸੀਗੇ। ਤਾਂ ਫਿਰ ਸਟਾਰਟ ਹੋਏ ਐਂਡ ਇਵੈਂਚੁਅਲੀ ਇਹ ਫਿਰ ਕੱਲ ਇੱਕ ਕਨਫਰੰਟੇਸ਼ਨ ਹੋਈ, ਜਿੱਥੇ ਇਹਨਾਂ ਨੇ ਇੱਕ ਦੂਜੇ ਤੇ ਹਮਲਾ ਕਰ ਲਿਆ ਐਂਡ ਉਸੇ ਹਮਲੇ ਦੇ ਦੌਰਾਨ ਫਿਰ ਇਹਨੂੰ ਬੜੀ ਬੇਰਹਿਮੀ ਨਾਲ ਇਹਦਾ ਕਤਲ ਹੋਇਆ। ਇਹਨੂੰ ਬੜੀ ਸਾਰੀ ਗੰਭੀਰ ਸੱਟਾਂ ਲੱਗੀਆਂ ਸੀਗੀਆਂ। ਜਦੋਂ ਸਿਵਲ ਹਸਪਤਾਲ ਇਹਨੂੰ ਪਹੁੰਚਾਇਆ ਗਿਆ, ਉੱਥੇ he succumbed to the injuries.
ਕਿਹੜੇ ਸਰ ਹਥਿਆਰਾਂ ਦਾ ਇਸਤੇਮਾਲ ਕੀਤਾ ਗਿਆ ਔਰ ਕਿਆ ਰਿਕਵਰੀ ਹੋਈ ਹੈ ਹਥਿਆਰਾਂ ਦੀ?
ਇਹਦੇ ਵਿੱਚ ਕੁਝ ਕੁਝ ਰਿਕਵਰੀ, ਜਿਹੜੇ ਹਥਿਆਰ ਇਹਦੇ ਵਿੱਚ ਵਰਤੇ ਗਏ ਸੀਗੇ, It has been effected and now accused ਜਿਹੜੇ ਹੈਗੇ police ਕਸਟਡੀ ਦੇ ਵਿੱਚ ਹੈ, ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਆਪਾਂ ਰਿਮਾਂਡ ਲਵਾਂਗੇ ਐਂਡ ਜਿਹੜੇ ਵੀ ਜਿੰਨੇ ਵੀ ਮਾਰੂ ਹਥਿਆਰ ਸੀਗੇ, will effect a recovery of all of them.
Sir, main ਸਿੱਟਾ ਕੀ ਨਿਕਲਿਆ ਇਸ ਦੇ ਵਿੱਚ? ਕੀ ਕਾਰਨ ਸੀਗਾ ਕਤਲ ਦਾ?
ਕਾਰਨ ਜਿਵੇਂ ਮੈਂ ਕਹਿ ਰਿਹਾ ਸੀਗਾ ਕਿ ਇਹ ਅ, ਤੁਸੀਂ ਕਹਿ ਲਓ ਪੁਰਾਣੇ ਪਾਰਟਨਰ ਸੀਗੇ, ਇਹਨਾਂ ਦੇ ਬਰਖਲਾਫ ਪੁਰਾਣੇ ਪਰਚੇ ਇਕੱਠੇ ਦਰਜ ਸੀਗੇ, ਉਹਨਾਂ ਦੇ ਵਿੱਚ ਇਹ ਕੋ ਅਕਿਊਜ਼ਡ ਜਾਂ ਕੇਸਵਾਰ ਸੀਗੇ। ਤਾਂ ਫਿਰ ਇਹੀ ਆਪਣੀ ਜਿਹੜਾ ਦਬਿਸ਼ ਉਹ ਬਣਾਉਣ ਲਈ ਜਾਂ ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਜੋ ਪ੍ਰੀਲਿਮਿਨਰੀ ਤੌਰ ਤੇ ਕਿ ਇਹਦੇ ਵਿੱਚ ਉਹ ਵੱਖ-ਵੱਖ ਗੁੱਟ ਬਣ ਗਏ ਕਿ ਇੱਕ ਬੰਦਾ ਜਾਂ ਇੱਕ ਗਰੁੱਪ ਕੁਝ ਕਰਦਾ ਸੀਗਾ, ਦੂਜਾ police ਨੂੰ ਇਤਲਾਹ ਕਰਦਾ ਸੀਗਾ।
ਇੱਕ ਦੂਜੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼।
ਹਾਂਜੀ, ਇਸ ਤਰ੍ਹਾਂ ਦਾ ਇਹ ਥੋੜਾ ਜਿਹਾ ਹੋ ਗਿਆ ਇਹਨਾਂ ਦੇ ਵਿੱਚ ਐਂਡ ਫਿਰ ਇਸੀ ਚੀਜ਼ ਕਰਕੇ ਇਹਨਾਂ ਨੇ ਕੱਲ ਉੱਥੇ ਲੜ ਲਿਆ, ਜਿਹਦੇ ਵਿੱਚ ਇਹ ਇਨਸੀਡੈਂਟ ਹੋਇਆ।
ਸਰ, ਕਿਆ ਇਹਨਾਂ ਨੂੰ ਅਮ, ਇਹਨੂੰ ਲੜਕੇ ਨੂੰ ਮਾਰਨ ਦੀ ਪਹਿਲੇ ਪਲੈਨਿੰਗ ਬਣਾਈ ਗਈ ਜਾਂ ਮੌਕੇ ਤੇ ਕੋਈ ਗੱਲਬਾਤ ਹੋਈ ਇਹਨਾਂ ਦੀ?
ਅਸੀਂ ਜਿਵੇਂ ਅਸੀਂ ਪਰਚਾ ਦਰਜ ਕਰ ਲਿਆ, ਬੰਦੇ ਫੜ ਲਏ, ਕਨਸਪੀਰੇਸੀ ਵਾਲਾ ਜਿਹੜਾ ਐਂਗਲ ਹੈ ਉਹਨੂੰ ਵੀ ਅਸੀਂ ਦੇਖ ਰਹੇ ਨੇ ਕਿ ਇਹ ਪਹਿਲਾਂ ਦਾ ਪਲਾਨ ਸੀਗਾ, ਇਹ ਉਸੇ ਮਤਲਬ ਉਹ- ਉਹ ਮੌਕੇ ਤੇ ਹੀ ਹੋਇਆ।